ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਅਸੀਂ ਵੀ ਠੀਕ ਹਾਂ। ਮੈਂ ਥੋੜ੍ਹਾ ਠੀਕ ਹਾਂ ਕਿਉਂਕਿ ਦੋ ਦਿਨ ਤੋਂ ਨਾ ਮੈਨੂੰ ਬੁਖਾਰ ਟਾਈਪ ਹੋ ਰਿਹਾ ਵਾ, ਗਲਾ ਮੇਰਾ ਬਹੁਤ ਜ਼ਿਆਦਾ ਦਰਦ ਕਰਦਾ ਰਹਿੰਦਾ। ਤੁਹਾਨੂੰ ਪਤਾ ਲੱਗ ਹੀ ਰਿਹਾ ਹੋਣਾ ਵਾ ਹੈ ਨਾ ਆਵਾਜ਼ ਤੋਂ ਵੀ ਵੀ ਗਲੇ ਦੇ ਵਿੱਚ ਕਿੰਨੀ ਕੁ ਜ਼ਿਆਦਾ ਪ੍ਰੋਬਲਮ ਆ। ਤੇ ਇਸ ਕਰਕੇ ਦੋ ਦਿਨ ਤੋਂ ਵੀਡੀਓ ਵੀ ਨਹੀਂ ਕੋਈ ਮੇਰੇ ਕੋਲੋਂ ਸ਼ੂਟ ਹੋਈ ਕਿਉਂਕਿ ਸਿਹਤ ਥੋੜ੍ਹੀ ਜਿਹੀ ਖਰਾਬ ਹੀ ਹੋ ਗਈ ਸੀਗੀ। ਤੇ ਬਾਕੀ ਜਿਹੜੀ ਮੈਡੀਸਿਨ ਮੈਂ ਲੈ ਕੇ ਆਈ ਸੀਗੀ, ਉਹਦੇ ਨਾਲ ਥੋੜ੍ਹਾ ਜਿਹਾ ਨੀਂਦ ਵਾਲਾ ਸਾਲਟ ਸੀਗਾ ਤੇ ਨੀਂਦ ਹੀ ਆਉਂਦੀ ਰਹਿੰਦੀ ਆ, ਪਤਾ ਨਹੀਂ ਕਿਉਂ। ਤੇ ਸ਼ਾਇਦ ਮੈਂ ਕਿਹਾ ਸੀ ਵੀ ਸ਼ਾਇਦ ਮੇਰੇ ਜ਼ਿਆਦਾ ਹੈਡੇਕ ਰਹਿੰਦੀ ਕਰਕੇ ਵੀ ਦਿਮਾਗ ਥੋੜ੍ਹਾ ਰਿਲੈਕਸ ਰਵੇ ਤਾਂ ਕਰਕੇ ਆ। ਤੇ ਬਾਕੀ ਚਲੋ ਹੁਣ ਚਾਹ ਵਗੈਰਾ ਪੀਂਦੇ ਹਾਂ, ਚਾਹ ਵਗੈਰਾ ਪੀ ਕੇ ਫਿਰ ਆਪਾਂ ਸਬਜ਼ੀ ਕੱਟਾਂਗੇ। ਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਵਲੌਗ ਸ਼ੁਰੂ ਕਰ ਲਈਏ, ਤੇ ਬਹੁਤ ਦਿਨ ਹੋ ਗਏ ਆ ਤੇ ਕੋਈ ਵੀਡੀਓ ਨਹੀਂ ਬਣਾਈ ਹੈਗੀ। ਤੇ ਚਲੋ ਜੀ, ਬਾਕੀ ਫਿਰ ਆਪਾਂ ਨਾਲ ਦੇ ਨਾਲ ਕੰਮ ਧੰਦੇ ਕਰਾਂਗੇ ਤੇ ਨਾਲੇ ਕਰਾਂਗੇ ਆਪਾਂ ਵੀਡੀਓ ਨੂੰ ਕੰਟੀਨਿਊ। ਬਣੇ ਰਹੋ ਵੀਡੀਓ ਦੇ ਨਾਲ ਨਾਲ। ਲਓ ਜੀ, ਆਪਾਂ ਬਣਾ ਲਈ ਹੁਣ ਚਾਹ ਤੇ ਹੁਣ ਪੀਵਾਂਗੇ ਚਾਹ। ਸ਼ਾਮ ਦਾ ਟਾਈਮ ਆ ਇਹ ਹੁਣ। ਤੇ ਸੀਰਤ ਹਜੇ ਸੁੱਤਾ ਹੀ ਪਿਆ ਵਾ ਤੇ ਪਹਿਲਾਂ ਚਾਹ ਪੀ ਲਈਏ ਤੇ ਫਿਰ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ। ਤੇ ਨਾਲ ਮੈਂ ਲਏ ਨੇ ਫੋਰ ਫਾਈਵ ਬਿਸਕਿਟ, ਚਾਰ ਪੰਜ ਬਿਸਕੁਟ ਲਏ ਨੇ, ਸ਼ੂਗਰ ਫਰੀ ਲਏ ਨੇ। ਤੇ ਹੁਣ ਪੱਕੇ ਨਾਲ ਚਾਹ ਪੀ ਲਈਏ, ਫਿਰ ਬਾਕੀ ਸ਼ਾਮ ਦੇ ਕੰਮ ਧੰਦੇ ਕਰਦੇ ਹਾਂ ਤੇ ਕਰਾਂਗੇ ਫਿਰ ਵੀਡੀਓ ਨੂੰ ਵੀ ਕੰਟੀਨਿਊ। ਸਬਜ਼ੀ ਦੇ ਵਿੱਚ ਆਪਾਂ ਬਣਾ ਰਹੇ ਹਾਂ ਅੱਜ ਕੱਦੂ। ਤੇ ਮੈਂ ਇੱਥੇ ਨਾ ਰੂਮ 'ਚ ਹੀ ਲੈ ਆਈ ਸੀਗੀ, ਇੱਥੇ ਏਸੀ ਚੱਲ ਰਿਹਾ ਸੀਗਾ, ਮੈਂ ਕਿਹਾ ਚਲੋ ਇੱਥੇ ਬਹਿ ਕੇ ਕੱਟ ਲੈਂਦੇ ਹਾਂ। ਤੇ ਵੈਸੇ ਮੈਂ ਏਸੀ ਹੁਣ ਬੰਦ ਕਰ ਦੂੰਗੀ ਕਿਉਂਕਿ ਰੂਮ ਠੰਡਾ ਹੀ ਆ। ਸੋ ਇੱਥੇ ਬੈਠ ਕੇ ਆਪਾਂ ਸਬਜ਼ੀ ਕੱਟ ਲਾਂਗੇ ਤੇ ਫਿਰ ਬਾਅਦ ਵਿੱਚ ਕਰਾਂਗੇ ਆਪਾਂ ਇਹਨੂੰ ਤੜਕਾ। ਆ ਮੈਂ ਨੀਚੇ ਕੱਪੜਾ ਵਿਛਾ ਲਿਆ ਸੀਗਾ ਵੀ ਚਾਦਰ ਗੰਦੀ ਨਾ ਹੋਵੇ ਤਾਂ ਕਰਕੇ। ਚਲੋ ਜੀ, ਕੱਟ ਲਈਏ ਪਹਿਲਾਂ ਆਪਾਂ ਸਬਜ਼ੀ। ਲਓ ਜੀ, ਆਪਾਂ ਤੜਕਾ ਲਾਤਾ ਕੱਦੂ ਦੀ ਸਬਜ਼ੀ ਨੂੰ। ਅੱਜ ਬਣਾ ਰਹੇ ਹਾਂ ਆਪਾਂ ਕੱਦੂ। ਤੇ ਇੱਧਰ ਮੈਂ ਆਟਾ ਛਾਣ ਕੇ ਰੱਖ ਲਿਆ, ਠੀਕ ਆ। ਹੁਣ ਆਪਾਂ ਆਟਾ ਵੀ ਗੁੰਨ ਲਾਂਗੇ ਤੇ ਸਬਜ਼ੀ ਬਸ ਮੈਂ ਤੜਕਾ ਲਾਤਾ ਗਾ ਤੇ ਸਟੀਮ ਦੇ ਨਾਲ ਹੀ ਇਹਨੇ ਬਣ ਜਾਣਾ, ਭਾਫ ਦੇ ਨਾਲ ਹੀ ਆਪਾਂ ਬਣਾ ਦੇਣਾ। ਫਿਲਹਾਲ ਗੈਸ ਫੁੱਲ ਤੇ ਆ। ਥੋੜ੍ਹੀ ਜਿਹੀ ਜਦੋਂ ਇਹਨੂੰ ਮਤਲਬ ਕਹਿ ਲਓ ਵੀ ਰਿੱਝੇ ਪੈ ਗਈ ਸਬਜ਼ੀ, ਫਿਰ ਮੈਂ ਇਹਨੂੰ ਬਿਲਕੁਲ ਸਲੋ ਕਰ ਦੂੰਗੀ। ਹਜੇ ਥੋੜ੍ਹਾ ਜਿਹਾ ਆਪਾਂ ਨੂੰ ਰਿੱਝਣ ਦੇਵਾਂਗੇ। ਬਾਕੀ ਮੇਰੀ ਹਾਲਤ ਕੋਈ ਜ਼ਿਆਦਾ ਵਧੀਆ ਨਹੀਂ ਹੈਗੀ, ਗਲਾ ਮੇਰਾ ਬਹੁਤ ਜ਼ਿਆਦਾ ਦਰਦ ਕਰ ਰਿਹਾ ਵਾ ਤੇ ਕੰਮ ਕਰਨ ਨੂੰ ਬਿਲਕੁਲ ਮੇਰਾ ਮਨ ਨਹੀਂ ਕਰਦਾ ਹੈਗਾ ਕਿਉਂਕਿ ਬਾਡੀ ਨਾ ਬਹੁਤ ਜ਼ਿਆਦਾ ਥਕਾਵਟ ਫੀਲ ਕਰ ਰਹੀ ਆ, ਵੀ ਜਿੱਦਾਂ ਬੁਖਾਰ ਦੇ ਵਿੱਚ ਹੱਡ ਭੰਨਣੀ ਹੋ ਜਾਂਦੀ ਆ, ਸੇਮ ਉੱਦਾਂ। ਤੇ ਹੁਣ ਮੇਰੀਆਂ ਅੱਖਾਂ ਤੋਂ ਵੀ ਦੇਖ ਕੇ ਲੱਗ ਰਿਹਾ ਹੋਣਾ ਵਾ। ਤੇ ਅੱਖਾਂ 'ਚ ਨਾ ਮੇਰੇ ਬਸ ਐਂ ਪਾਣੀ ਜਿਹਾ ਭਰਿਆ ਪਿਆ ਗਾ। ਤੇ ਮਤਲਬ ਗਲਾ ਤਾਂ ਮੈਂ ਤੁਹਾਨੂੰ ਦੱਸ ਹੀ ਨਹੀਂ ਦੱਸ ਰਹੀ ਵੀ ਕਿੰਨੀ ਕੁ ਜ਼ਿਆਦਾ ਮੇਰੀ ਗਲੇ ਦੇ ਵਿੱਚ ਪੇਨ ਆ।
ਤੇ ਪਰ ਮਜਬੂਰੀ ਇਹ ਆ ਵੀ ਕੰਮ ਕਾਰ ਆਪ ਨੂੰ ਹੀ ਕਰਨੇ ਪੈਂਦੇ ਆ। ਇੱਕ ਦਿਲ ਕਰਦਾ ਕਿ ਸਾਰਾ ਕੁਝ ਛੱਡ ਕੇ ਬਸ ਹੈ ਨਾ ਪੈ ਜਾਵਾਂ। ਮੇਰਾ ਤਾਂ ਇਸ ਟਾਈਮ ਇਹ ਮਨ ਕਰ ਰਿਹਾ ਕਿ ਮੈਂ ਸਾਰਾ ਕੁਝ ਛੱਡ ਕੇ ਪੈ ਜਾਵਾਂ, ਹੈ ਨਾ, ਕੋਈ ਕੰਮ ਨਾ ਕਰਾਂ, ਪਰ ਕਰਨਾ ਪੈਣਾ, ਕੋਈ ਹੋਰ ਹੈ ਨਹੀਂ ਕਰਨ ਵਾਲਾ। ਸੋ ਤਾਂ ਕਰਕੇ ਚਲੋ ਆਪਾਂ ਤੜਕਾ ਤਾਂ ਲਗਾਤਾ ਗਾ, ਹੁਣ ਮੈਂ ਆਟਾ ਗੁੰਨੂੰਗੀ, ਫਿਰ ਥੋੜ੍ਹੀ ਦੇਰ ਬੈਠੂੰਗੀ ਅਤੇ ਮਤਲਬ ਪੰਜ ਦਸ ਮਿੰਟ ਮੈਂ ਰੈਸਟ ਕਰੂੰਗੀ ਅਤੇ ਫਿਰ ਉਸ ਤੋਂ ਬਾਅਦ ਦੇਖਦੇ ਹਾਂ ਰੋਟੀ ਦਾ ਕੀ ਸੀਨ ਆ। ਅਤੇ ਕਿਉਂਕਿ ਮੈਂ ਨਾ ਹੁਣ ਰੋਟੀ ਉਦੋਂ ਹੀ ਨਹੀਂ ਬਣਾਉਣੀ ਹੈਗੀ ਜਦੋਂ ਖਾਣੀ ਹੈ, ਮੈਂ ਪਹਿਲਾਂ ਹੀ ਬਣਾ ਕੇ ਰੱਖ ਦੇਣੀ ਹੈ। ਮੇਰੀ ਸਿਹਤ ਸਾਥ ਹੀ ਨਹੀਂ ਦੇ ਰਹੀ ਹੈਗੀ, ਮੈਨੂੰ ਆਏਂ ਆ ਵੀ ਮੈਂ ਆਹ ਫਟਾਫਟ ਕੰਮ ਕਰਕੇ ਫ੍ਰੀ ਹੋ ਜਾਵਾਂ। ਸੋ ਤਾਂ ਕਰਕੇ ਅਤੇ ਬਸ ਹੁਣ ਮੈਂ ਇਹ ਕੰਮ ਕਰਕੇ ਨਾ ਫਟਾਫਟ ਰੱਖ ਹੀ ਦੇਣੇ ਆ ਅਤੇ ਮੈਂ ਉਹ ਤੋਂ ਬਾਅਦ ਵਾਪਸ ਰੈਸਟ ਕਰਨੀ ਆ। ਅਤੇ ਮਨ ਨਹੀਂ ਹੈਗਾ ਮੇਰਾ ਵੀ, ਮਤਲਬ ਕਿ ਕਹਿ ਲਓ ਵੀ ਅੰਦਰੋਂ ਰੀਝ ਨਾਲ ਕੰਮ ਨਹੀਂ ਹੋ ਰਿਹਾ, ਬਸ ਇਹ ਹੋ ਰਿਹਾ ਕਿ ਇੱਕ ਆਪਾਂ ਕੰਮ ਕਰਨਾ। ਅਤੇ ਚਲੋ ਜੀ, ਗੁੰਨ ਦਈਏ ਆਟਾ, ਫਿਰ ਆਪਾਂ ਦੇਖਦੇ ਹਾਂ, ਰੋਟੀ ਬਣਾ ਦਾਂਗੇ ਪੰਜ ਦਸ ਮਿੰਟ ਰੈਸਟ ਕਰਕੇ ਅਤੇ ਫਿਰ ਕਰਾਂਗੇ ਥੋੜ੍ਹੀ ਬਹੁਤ ਤੁਹਾਡੇ ਨਾਲ ਗੱਲਬਾਤ। ਇੱਕ ਦੋ ਗੱਲਾਂ ਬਾਤਾਂ ਕਰਨੀਆਂ ਮੈਂ ਤੁਹਾਡੇ ਨਾਲ ਅਤੇ ਫਿਰ ਮੈਂ ਕਰਦੀ ਹਾਂ ਤੁਹਾਡੇ ਨਾਲ ਵੀਡੀਓ ਕੰਟੀਨਿਊ। ਸੀਰਤ ਦੀ ਵੀਡੀਓ ਬਣਦੀ ਆ ਰੋਂਦੇ ਦੀ, ਆ ਰੋਈ ਜਾਂਦਾ। ਪਹਿਲਾਂ ਰੋਣਾ ਨਹੀਂ। ਉਹ ਸਕੂਟਰ ਲਿਆਓ ਜਾ ਕੇ ਮੇਰੇ ਕੋਲ, ਸਕੂਟਰ ਲੈ ਕੇ ਆਓ। ਪਿੱਛੇ ਹੋ ਕੇ ਬੈਠੋ, ਚਲੋ ਆ ਇੱਥੇ ਬੈਠੋ, ਬਹਿ ਜਾਓ। ਫੋਨ ਮੰਗਦਾ ਹੁਣ ਇਹ, ਚਲੋ ਗੁੱਸੇ ਹੋਇਆ ਹੋਇਆ, ਕਹਿੰਦਾ ਮੇਰਾ ਫੋਨ ਪਾਪਾ ਲੈ ਗਿਆ। ਪਾਪਾ ਲੈ ਗਏ ਫੋਨ, ਪਾਪਾ ਲੈ ਗਏ ਮੇਰੇ। ਮੰਮਾ ਵਾਲਾ ਲੈਣਾ, ਪਾਪਾ ਵਾਲਾ ਨਹੀਂ ਲੈਣਾ, ਮੰਮਾ ਵਾਲਾ ਫੋਨ ਲੈਣਾ ਇਹਨੇ। ਚੰਗਾ ਲੈ ਲਾ। ਮੈਂ ਪਾਪਾ ਨੂੰ ਦਿਖਾਉਣਾ। ਸੀਰਤ, ਤੁਹਾਡੇ ਪਾਪਾ ਨੂੰ ਦੱਸੂ ਮੈਂ, ਆਉਣ ਵਾਲੇ ਹੀ ਆ। ਦੇਖ ਲਓ, ਤੁਹਾਡੇ ਬੱਚੇ ਏਦਾਂ ਹੀ ਸ਼ਰਾਰਤਾਂ ਕਰਦੇ ਆ। ਸਾਰੇ ਬੈੱਡ ਦੀ ਢੋ ਦਾ ਸਤਿਆਨਾਸ਼ ਕਰਤਾ ਪਾਊਡਰ ਪਾ ਪਾ ਕੇ। ਸੀਰਤ, ਮੂੰਹ ਦਿਖਾਇਓ ਆਪਦਾ, ਇੱਧਰ ਡੱਗੀ ਨਾ ਜਾਇਓ, ਮੂੰਹ ਦਿਖਾਇਓ। ਓ ਲੈ, ਮੂੰਹ ਤੇ ਵੀ ਲਾਈ ਫਿਰਦਾ ਪਾਊਡਰ। ਤੁਸੀਂ ਮੂੰਹ ਤੇ ਪਾਊਡਰ ਲਾਇਆ? ਹਾਏ, ਇਹਨੂੰ ਸਾਫ਼ ਕੌਣ ਕਰੂ? ਕੌਣ ਸਾਫ਼ ਕਰੂ? ਪਹਿਲਾਂ ਉੱਥੇ ਡੋਲਿਆ ਪਾਊਡਰ ਸਾਰਾ ਹੀ, ਫਿਰ ਲਾਇਆ। ਸੀਰਤ, ਸੱਚੀ ਬੱਚੇ ਨਾ ਇੰਨੀਆਂ ਸ਼ਰਾਰਤਾਂ ਕਰਦੇ ਆ ਨਾ, ਮੇਰੇ ਤਾਂ ਭੂਤਨੀ ਭੁਲਾਈ ਰੱਖਦੀ ਆ ਇਹ ਸਾਰਾ ਦਿਨ। ਇੱਕ ਤਾਂ ਮੇਰੀ ਸਿਹਤ ਨਹੀਂ ਠੀਕ ਹੈਗੀ ਵੈਸੇ ਹੀ, ਮੇਰਾ ਤਾਂ ਗਲਾ ਹੀ ਗਲਾ ਹੀ ਬਹੁਤ ਦੁਖੀ ਜਾਂਦਾ ਗਾ, ਮੇਰਾ ਬੋਲਣ ਨੂੰ ਜੀ ਨਹੀਂ ਕਰਦਾ, ਪਰ ਹਾਏ ਰੱਬਾ।
ਲੈ, ਇਹ ਕੌਣ ਸਾਫ਼ ਕਰੂਗਾ? ਮੂੰਹ ਤੇ ਵੀ ਪਾਊਡਰ ਲੱਗਿਆ ਬੱਚੇ, ਦੇਖ ਲਓ ਕੀ ਹਾਲ ਆ। ਸਾਰੇ ਨਾ ਉਹਦੇ ਉੱਪਰ ਪਾਊਡਰ ਹੀ ਪਾਊਡਰ ਖਿਲਾਰਤਾ। ਬਸ ਕਹਿੰਦਾ ਠੀਕ ਆ। ਸਾਫ਼ ਹੋ ਗਿਆ? ਕਿੰਨਾ ਸਾਫ਼ ਹੋ ਗਿਆ? ਇੰਨਾ ਸਾਫ਼ ਹੋ ਗਿਆ। ਜਿਹੜੇ ਮੂੰਹ ਤੇ ਪਾਊਡਰ ਲੱਗਿਆ ਤੁਹਾਡੇ ਉਹ ਹੈ। ਵਾਓ, ਲੈ ਇਹਨੂੰ ਵਾਓ ਦਾ ਵੀ ਪਤਾ। Thank you, thank you. ਸਾਫ਼ ਕਰਤਾ ਤੁਸੀਂ, thank you. ਹੂੰ ਮੰਮਾ ਦਾ ਕੰਮ ਘਟਾਤਾ ਹਨਾ? ਘਟਾਤਾ ਕੰਮ। ਸ਼ਰਾਰਤਾਂ ਹੋ ਰਹੀਆਂ ਇੰਨੀਆਂ। ਓਏ, ਸੀਰਤ ਦੇ ਪਾਪਾ ਆਏ ਨਹੀਂ ਹੈਗੇ ਹਜੇ ਤੇ ਮੈਂ ਰੋਟੀ ਹੁਣੇ ਹੁਣੇ ਬਣਾ ਕੇ ਆਈ ਆ ਤੇ ਸੀਰਤ ਦੇਖੋ ਇੱਧਰ ਆ ਗਈਆਂ। ਵਿੱਚ ਪਾਤੀਆਂ ਬੱਚ? ਠੀਕ ਆ। ਦੁੱਧ ਗਰਮ ਕਰ ਲਿਆ? ਇਹ ਸਕੂਟਰੀ, ਇਹ ਸਕੂਟਰੀ ਨੂੰ ਕੋਈ ਨਾ ਖੜੀ ਰਹਿਣ ਦੋ। ਇਹ ਸਕੂਟਰੀ ਹੈ ਸੀਰਤ ਦੀ। ਇਹ ਡੈਕ ਇਹਦਾ ਇੱਕ ਟਾਇਰ ਟੇਢਾ ਕਰਤਾ ਸਕੂਟਰੀ ਦਾ। ਹੁਣ ਉਹ ਕੰਧ ਨਾਲ ਖੜੀ ਕਰ ਦੋ। ਐਂ ਖੜੀ ਕਰਨੀ ਹੈ? ਠੀਕ ਆ। ਇਹ ਫੋਨ, ਇਹ ਫੋਨ ਆ ਸੀਰਤ ਦਾ। ਫੋਨ ਆਇਆ ਤੁਹਾਨੂੰ ਕਿਸੇ ਦਾ? ਚੈੱਕ ਕਰ ਲੈਣਾ ਸੀ। ਆਇਆ ਹੋਇਆ ਫੋਨ? ਕਿਹਦਾ ਆਇਆ?
ਮਾਮੀ।
ਮਾਮੀ ਦਾ ਆਇਆ? ਹੈਲੋ ਕਹਿ ਦੋ।
ਮਾਮੀ। ਹਾਂ ਮਾਮੀ।
ਹਾਂ ਮਾਮੀ। ਅੱਛਾ, ਬਸ ਗੱਲ ਕਰ ਲਈ, ਬਸ ਬੰਦ ਕਰ ਦੋ ਫੋਨ। ਕੱਟ ਦੇਣਾ ਹੁਣ ਸੀਰਤ ਨੇ। ਚਲੋ, ਫੋਨ ਵੀ ਕੱਟਤਾ। ਚਲੋ, ਹੁਣ ਬੰਦ ਕਰ ਦੇਣਾ। ਪਹਿਲਾਂ ਉਹ ਪਰੇ ਕਰੋ, ਵਿੱਚੋਂ ਕੱਢੋ ਉਹਦਾ ਡੰਡੀ ਜੀ ਹੈ, ਹੈਂਡਲ ਕੱਢੋ ਟੋਕਰੀ ਦਾ ਪਹਿਲਾਂ ਬਾਹਰ। ਪਰੇ ਕਰੋ ਢੱਕਣ। ਹਾਂ, ਆਹ ਕੱਢੋ ਹੈਂਡਲ ਉੱਪਰੋਂ ਫੜਨ ਵਾਲਾ ਉਹਦਾ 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 ਟੋਕਰੀ ਦਾ ਹੈਂਡਲ। ਉਹ ਪਿੱਛੇ ਸੀਰਤ ਦੀ ਪੀੜ੍ਹੀ ਪਈ ਹੈ, ਛੋਟੀ ਜਿਹੀ ਕਿਊਟ ਜੀ। ਹਾਂਜੀ, ਉਹ ਤੇ ਸੀਰਤ ਬਹਿ ਕੇ ਉਹ ਰਹਿ ਗਈ ਇੱਕ ਚੀਜ਼ ਬਾਹਰ ਸੀਰਤ ਦੀ। ਆ ਨਾ ਇਹਨੇ ਕੱਢ ਲਿਆ ਵਿੱਚੋਂ।
ਇੱਕ ਹੱਥ ਨਾਲ ਮੇਰੇ ਤੋਂ ਪੈ ਨਹੀਂ ਰਹੀ ਇਹ, ਹੁਣ ਦੇਖਣਾ ਪੈਣਾ। ਚਲੋ ਪੈ ਗਿਆ। ਉਹ ਸਕੂਟਰੀ ਆ। ਠੀਕ ਆ, ਸ਼ਹਿਰ ਜਾ ਆਓ, ਮੁੱਲਾਪੁਰ ਜਾ ਆਓ ਸ਼ਹਿਰ। ਓ ਡਿੱਗ ਗਏ, ਡਿੱਗ ਗਏ। ਕੀ ਲੈਣ ਚੱਲੇ ਹੋ? ਚੀਜੀ ਲੈਣ ਚੱਲੇ ਹੋ? ਠੀਕ ਆ, ਸੀਰਤ ਚੀਜੀ ਲੈਣ ਚੱਲੇ ਆ ਬਈ। ਕਿੰਨੀਆਂ ਚੀਜ਼ੀਆਂ ਲੈ ਕੇ ਆਉਂਗੇ? ਹੈਂ ਜੀ, ਇੰਨੀ? ਠੀਕ, ਕੌਫੀ ਲੈ ਕੇ ਆਉਣਗੇ, ਕੋ ਚਾਕਲੇਟ ਹੋਰ। ਬਾਹਰ ਰਹਿਣ ਦੋ ਜਾਣ ਨੂੰ, ਬਾਹਰ ਗਰਮੀ ਆ, ਇੱਥੇ ਅੰਦਰ ਹੀ ਰਹੋ। ਸੋ ਇਹਦੀਆਂ ਨਿੱਕੀਆਂ ਨਿੱਕੀਆਂ ਸ਼ਰਾਰਤਾਂ। ਪਾਪਾ ਪਾਪਾ ਲੈ ਕੇ ਆਉਣਗੇ ਕੌਫੀ ਵੀ, ਇਹਦੇ ਪਾਪਾ ਆਉਣ ਵਾਲੇ ਆ ਪੰਜ ਸੱਤ ਮਿੰਟ 'ਚ, ਉਹ ਲੈ ਕੇ ਆਉਣਗੇ ਕੌਫੀ। ਮਾਊ ਮਾਊ। ਕੋਈ ਵੀ ਚੀਜ਼ ਨੂੰ ਫਰਸ਼ ਤੇ ਨਿੱਕੀ ਜਿਹੀ ਵੀ ਕੋਈ ਡਿੱਗੀ ਮਿਲ ਜੇ ਨਾ, ਕੁਛ ਵੀ, ਹੁਣ ਡਸਟਬਿਨ 'ਚ ਸੁੱਟਣ ਗਈ ਆ। ਪਾਪਾ ਆ ਗਏ, ਚਲੋ ਗੇਟ ਖੋਲੀਏ।